ਉਹ ਤਾਂ ਕਹਿੰਦੇ ਦੇਖਣਾ ਹੀ ਭਗਤੀ ਹੈ, ਤੇ ਦੇਖਣ ਵਾਸਤੇ ਅੱਖਾਂ ਖੋਲ੍ਹਣੀਆਂ ਪੈਣੀਆਂ ਨੇ, ਨਾ ਕਿ ਅੱਖਾਂ ਬੰਦ ਕਰਨੀਆਂ ਪੈਣੀਆਂ। ਜਿਹੜੇ ਤਰੀਕਿਆਂ ਨਾਲ ਆਪਾਂ ਲੱਗੇ ਪਏ ਆ ਨਾ ਪਿਆਰੇ, ਜੀਵਨ ਅੱਗੇ ਨਿਕਲ ਗਿਆ ਸਾਰਾ, ਰਹਿੰਦੀ ਖੁੰਦੀ ਉਮਰ ਵੀ ਨਿਕਲ ਜਾਣੀ ਹੈ। ਇੱਥੇ ਸਾਹਮਣੇ ਹੀ ਹੈ ਸਾਡੇ, ਇਹ ਚੀਜ਼ ਨੂੰ ਮੰਨ ਲਓ ਬਸ, ਇੱਕ ਚੀਜ਼ ਨੂੰ ਯਾਦ ਰੱਖ। ਹੁਣ ਬਹੁਤੇ ਜੀਵ ਇਹ ਗੱਲ ਕਹਿੰਦੇ ਕਹਿੰਦੇ ਕਿ ਖੋਲ ਕੇ ਅਭਿਆਸ ਕਰਾਂਗੇ ਅੱਖਾਂ ਤੇ ਧਿਆਨ ਤੇ ਆਕਾਰਾਂ ਦੇ ਵਿੱਚ ਚੱਲ ਜੂਗਾ, ਸਾਹਮਣੇ ਚੀਜ਼ਾਂ ਦੇ ਵਿੱਚ ਧਿਆਨ ਚੱਲ ਜੂ, ਮਾਲਕ 'ਚ ਕਿਵੇਂ ਧਿਆਨ ਜਾਊ? ਇਸ ਕਰਕੇ ਮੈਂ ਬਾਰ-ਬਾਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਇਹ ਅੱਖਾਂ ਮੀਟਣ ਵਾਲਾ ਕਨਸੈਪਟ ਗੁਰਮਤਿ ਦੇ ਵਿੱਚ ਨਹੀਂ ਹੈ। ਸਭ ਤੋਂ ਪਹਿਲਾਂ ਤੇ ਸਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਦੋ ਸਰੀਰਾਂ ਦੀ ਗੱਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇੱਕ ਗੱਲ ਆਪਾਂ ਨਾ ਬਾਰ-ਬਾਰ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਕਿ ਭਗਤੀ ਸਾਡੀ ਸ਼ੁਰੂ ਹੀ ਉਦੋਂ ਹੁੰਦੀ ਹੈ ਜਦੋਂ ਸਾਨੂੰ ਭਗਤੀ ਦਾ ਅਸਲ ਮਾਰਗ ਪਤਾ ਲੱਗ ਜਾਵੇ। ਬਿਨਾਂ ਮਾਰਗ ਤੋਂ ਆਪਾਂ ਕਿਸੇ ਵੀ ਤਰੀਕੇ ਚੱਲੀਏ ਪਿਆਰਿਓ, ਸਾਨੂੰ ਮੰਜ਼ਿਲ ਨਹੀਂ ਮਿਲਦੀ। ਇਸੇ ਤਰੀਕੇ ਨਾਲ ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਜੀਵ ਜੋ ਭਗਤੀ ਕਰਦੇ ਨੇ, ਅਭਿਆਸ ਕਰਦੇ ਨੇ, ਮਾਲਕ ਨੂੰ ਮਿਲਣ ਵਾਸਤੇ ਕਈ ਤਰੀਕਿਆਂ ਨਾਲ ਕਰਦੇ ਆ। ਉਹਦੇ ਵਿੱਚ ਇੱਕ ਸਭ ਤੋਂ ਵੱਡੀ ਚੀਜ਼ ਜਿਹੜੀ ਹੈ ਕਿ ਆਹ ਦੋਨਾਂ ਨੇਤਰਾਂ ਨੂੰ ਬੰਦ ਕਰਕੇ ਅਭਿਆਸ ਕਰਦੇ ਆ। ਪਿਆਰਿਓ, ਇਹ ਸਭ ਤੋਂ ਵੱਡੀ ਗਲਤੀ ਹੈ। ਇਸ ਤਰੀਕੇ ਨਾਲ ਆਪਾਂ ਕਿੰਨਾ ਵੀ ਅਭਿਆਸ ਕਰ ਲਈਏ, ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਸਾਨੂੰ ਅਜੇ ਇਹਨਾਂ ਨੇਤਰਾਂ ਦਾ ਪਤਾ ਹੀ ਨਹੀਂ ਹੈ, ਸਾਨੂੰ ਇਹਦੀ ਵੈਲਿਊ ਹੀ ਨਹੀਂ ਪਤਾ। ਮਹਾਰਾਜ ਦੀ ਬਾਣੀ ਤੇ ਕਹਿੰਦੀ ਇਹ ਨੇਤਰੋ ਮੇਰਿਓ ਹਰ ਤੁਮੈ ਜੋ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਦੋਏ ਦੋਏ ਲੋਚਨ ਪੇਖਾਂ ਹਉ ਹਰ ਬਿਨ ਅਵਰ ਨਾ ਦੇਖਾਂ। ਇਹਨਾਂ ਨੇਤਰਾਂ ਨਾਲ ਤੇ ਆਪਾਂ ਦੇਖਣਾ ਹੈ ਮਾਲਕ ਨੂੰ, ਆਪਾਂ ਇਹਨੂੰ ਬੰਦ ਕਰ ਲੈਂਦੇ ਹਾਂ, ਜਿਹਦੇ ਕਰਕੇ ਸਭ ਤੋਂ ਵੱਡੀ ਸਾਨੂੰ ਪ੍ਰੋਬਲਮ ਆਉਂਦੀ। ਕਿਉਂਕਿ ਸਭ ਤੋਂ ਵੱਡਾ ਭਰਮ ਪਤਾ ਕੀ, ਆਪਾਂ ਸੋਚਦੇ ਕਿ ਨੇਤਰ ਬੰਦ ਕਰਕੇ ਆਪਾਂ ਅੰਦਰ ਖੋਜਣਾ ਪ੍ਰਮਾਤਮਾ ਨੂੰ, ਆਹ ਸਰੀਰ ਦੇ ਅੰਦਰ, ਇਹ ਮਿੱਟੀ ਦੇ ਅੰਦਰ। ਗੁਰੂ ਪਿਆਰਿਓ, ਇਹਦੇ ਵਿੱਚ ਕੁਛ ਨਹੀਂ ਹੈ। ਮਹਾਰਾਜ ਦੀ ਬਾਣੀ ਕਹਿੰਦੀ ਦੇਹੀ ਮਾਟੀ, ਇਹ ਮਿੱਟੀ ਹੈ, ਬੋਲੇ ਪੌਣ, ਆਹ ਜਿਹੜੀ ਆਵਾਜ਼ ਆ ਰਹੀ ਹੈ ਨਾ, ਇਹ ਹਵਾ ਆ, ਪੌਣ ਦੀ ਆਵਾਜ਼ ਹੈ। ਆਪਾਂ ਕਹਿੰਦੇ ਇਹਦੇ ਵਿੱਚ ਪਰਮਾਤਮਾ। ਹੁਣ ਕਿਉਂਕਿ ਗੁਰਬਾਣੀ ਨੇ ਇਸ ਚੀਜ਼ ਨੂੰ ਕਲੀਅਰ ਕੀਤਾ ਨਾ, ਮਹਾਰਾਜ ਕਹਿੰਦੇ ਸਭ ਕਿਛ ਘਰ ਮੇ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਹੀ, ਕਿ ਪਰਮਾਤਮਾ ਸਾਡੇ ਅੰਦਰ ਹੀ ਹੈ। ਪਰ ਆਪਾਂ ਸੋਚਦੇ ਖੋਰੇ ਇਹ ਸਰੀਰ ਦੇ ਅੰਦਰ ਹੈ, ਇਹਦੇ ਵਿੱਚ ਹੈ। ਸਭ ਤੋਂ ਪਹਿਲਾਂ ਤੇ ਸਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਦੋ ਸਰੀਰਾਂ ਦੀ ਗੱਲ ਕੀਤੀ ਹੈ। ਇੱਕ ਹੈ ਪ੍ਰਗਟ ਸਰੀਰ ਹੈ, ਪ੍ਰਗਟ ਚਿੱਤਰ ਹੈ, ਇੱਕ ਗੁਪਤ ਹੈ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਕੰਚਨ ਕਾਇਆ।
ਜਿੱਥੇ ਕਾਇਆ ਸ਼ਬਦ ਆ ਜਾਂਦਾ ਨਾ, ਗੁਰਮੁਖ ਹੋਏ ਸੋ ਕਾਇਆ ਖੋਜੇ, ਤੇ ਆਪਾਂ ਕਰਦੇ ਆਪਾਂ ਨੇਤਰ ਬੰਦ ਕਰਕੇ ਅੰਦਰ ਧਿਆਨ ਲਾਉਣਾ ਸ਼ੁਰੂ ਕਰ ਦਿੰਦੇ ਹਾਂ। ਪਰ ਸਭ ਤੋਂ ਪਹਿਲਾਂ ਤੇ ਆਪਾਂ ਆਪਣੇ ਕਾਇਆ ਨੂੰ ਜਾਣੀਏ। ਮਹਾਰਾਜ ਦੀ ਬਾਣੀ ਕਹਿੰਦੀ, ਗੁਰਮੁਖ ਢੂੰਡ ਢੁੰਡੇਂਦਿਆਂ ਹਰ ਸੱਜਣ ਲੱਧਾ ਰਾਮ ਰਾਜੇ, ਕੰਚਨ ਕਾਇਆ ਕੋਟ ਗੜ੍ਹ ਵਿੱਚ ਹਰ ਹਰ ਸਿੱਧਾ। ਕੰਚਨ ਕਾਇਆ ਸ਼ਬਦ ਆ ਗਿਆ ਨਾ ਬਾਣੀ 'ਚ। ਬਸ ਇਹ ਜਦੋਂ ਸ਼ਬਦ ਆ ਗਿਆ ਨਾ, ਹੁਣ ਆਪਾਂ ਇਸ ਚੀਜ਼ ਨੂੰ ਲੈ ਕੇ ਚੱਲਣਾ ਹੁੰਦਾ ਹੈ ਕਿ ਇਹ ਕੰਚਨ ਕਾਇਆ ਕੀ ਹੈ। ਕੰਚਨ ਕਾਇਆ ਗੁਰਮੁਖ ਬੂਝੇ ਜਿਸ ਅੰਤਰ ਨਾਮ ਨਿਵਾਸੀ ਹੈ। ਕੰਚਨ ਕਾਇਆ ਉਹ ਕਾਇਆ ਜਿਸ ਕਾਇਆ 'ਚ ਪਰਮੇਸ਼ਰ ਹੈ, ਜਿੱਥੇ ਨਾਮ ਹੈ। ਜਿਹਨੂੰ ਬਾਣੀ ਕਹਿੰਦੀ ਨਾ, ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਆਪਾਂ ਸੋਚਦੇ ਇਹੀ ਦੇਹੀ ਦੇ ਵਿੱਚ, ਪਰ ਮਹਾਰਾਜ ਕਹਿੰਦੇ ਕੰਚਨ ਕਾਇਆ ਗੁਰਮੁਖ ਬੂਝੇ। ਮਹਾਰਾਜ ਕਹਿੰਦੇ ਨਾਮ ਨੂੰ ਬੁੱਝਣ ਵਾਸਤੇ ਪਹਿਲਾਂ ਕੰਚਨ ਕਾਇਆ ਨੂੰ ਬੁੱਝਣਾ ਪੈਣਾ ਸਾਨੂੰ। ਤੇ ਉਹ ਕੰਚਨ ਕਾਇਆ 'ਚ ਕੀ ਮਿਲੇਗਾ ਸਾਨੂੰ? ਜਿਸ ਅੰਤਰ ਨਾਮ ਨਿਵਾਸੀ ਹੈ, ਉਹਦੇ ਅੰਦਰ ਨਾਮ ਹੈ, ਇਹਦੇ ਅੰਦਰ ਨਹੀਂ ਹੈ। ਉਹਦੇ ਵਾਸਤੇ ਹੀ ਪਿਆਰਿਓ ਆਪਾਂ ਜਾਚ ਸਿੱਖਣੀ ਹੁੰਦੀ ਹੈ। ਇਸ ਕਰਕੇ ਮੈਂ ਬਾਰ-ਬਾਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਇਹ ਅੱਖਾਂ ਮੀਟਣ ਵਾਲਾ ਕਨਸੈਪਟ ਗੁਰਮਤਿ ਦੇ ਵਿੱਚ ਨਹੀਂ ਹੈ। ਮਹਾਰਾਜ ਦੀ ਬਾਣੀ ਕਹਿੰਦੀ, ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕਹਿੰਦੇ ਤੁਸੀਂ ਲੋਕ ਵੀ ਗਵਾ ਕੇ ਬਹਿ ਗਏ, ਪਰਲੋਕ ਵੀ। ਕਹਿੰਦੇ ਪਰਲੋਕ ਤੇ ਗਵਾਇਆ ਹੀ ਗਵਾਇਆ, ਤੁਸੀਂ ਸੰਸਾਰ ਨੂੰ ਵੀ ਗਵਾ ਕੇ ਬਹਿ ਗਏ। ਜਦੋਂ ਨੇਤਰ ਬੰਦ ਕਰ ਲਏ ਸੰਸਾਰ ਵੀ ਦਿਖਣੋਂ ਹਟ ਗਿਆ। ਮਾਲਕ ਤੇ ਪਹਿਲਾਂ ਨਹੀਂ ਸੀ ਦਿਖਦਾ, ਤੁਸੀਂ ਸੰਸਾਰ ਨੂੰ ਵੀ ਗਵਾ ਕੇ ਬਹਿ ਗਏ। ਇਸ ਕਰਕੇ ਮੈਂ ਤੇ ਜਿੱਥੋਂ ਤੱਕ ਦੇਖਿਆ ਨਾ, ਦਸਮ ਗ੍ਰੰਥ ਦੀ ਬਾਣੀ, ਭਾਈ ਗੁਰਦਾਸ ਦੀ ਬਾਣੀ ਤੇ ਗੁਰੂ ਪਿਆਰਿਓ ਦੁਨੀਆ ਦੇ ਮਹਾਨ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਕਿਤੇ ਵੀ ਇਸ ਚੀਜ਼ ਦਾ ਜ਼ਿਕਰ ਨਹੀਂ ਆਇਆ ਕਿ ਤੁਸੀਂ ਅੱਖਾਂ ਬੰਦ ਕਰਕੇ ਭਗਤੀ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਿੱਧਾ ਕਹਿੰਦੇ ਆ, ਮਹਾਰਾਜ ਕਹਿੰਦੇ ਆਂਖ ਮੀਚ ਮਗ ਸੂਝ ਨਾ ਜਾਈ, ਤਹ ਅਨੰਤ ਮਿਲੇ ਕਿਵ ਭਾਈ। ਕਹਾਂ ਭਇਓ ਦੋ ਲੋਚਨ ਮੂੰਦ ਕੇ ਬੈਠ ਰਹਿਓ ਬਕ ਧਿਆਨ ਲਗਾਇਓ, ਨਹਾਤ ਫਿਰਿਓ ਲੀਏ ਸਾਤ ਸਮੁੰਦਰ ਲੋਕ ਗਇਓ ਪਰਲੋਕ ਗਵਾਇਓ। ਮਹਾਰਾਜ ਕਹਿੰਦੇ ਅੱਖਾਂ ਮੀਟ ਕੇ ਤਾਂ ਰਾਹ ਸੰਸਾਰੀ ਰਾਹ ਨਹੀਂ ਦਿਖਦਾ, ਮਾਲਕ ਕਿਵੇਂ ਮਿਲ ਜੇਗਾ, ਅਨੰਤ ਕਿਵੇਂ ਮਿਲ ਜੇਗਾ ਤੈਨੂੰ। ਭਾਈ ਗੁਰਦਾਸ ਨੂੰ ਪੁੱਛੋ, ਭਾਈ ਗੁਰਦਾਸ ਜੀ ਕਹਿੰਦੇ ਗਾਏ ਸੁਣੈ ਆਖੈ ਮੀਚੇ ਨਾ ਪਾਈਏ ਪਰਮ ਪਦ, ਗੁਰ ਉਪਦੇਸ਼ ਗਹਿ ਜੋ ਲਵ ਨਾ ਕਮਾਈਏ। ਜਿੰਨਾ ਚਿਰ ਤੱਕ ਤੇਰੇ ਕੋਲ ਗੁਰ ਨਹੀਂ ਹੈ, ਗਿਆਨ ਨਹੀਂ ਹੈ, ਸੋਝੀ ਨਹੀਂ ਹੈ, ਮਹਾਰਾਜ ਕਹਿੰਦੇ ਅੱਖਾਂ ਮੀਟ ਕੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਣੀ ਤੈਨੂੰ। ਤੇ ਜਦੋਂ ਆਪਾਂ ਪੁੱਛੀਏ ਗੁਰਬਾਣੀ ਨੂੰ, ਮਹਾਰਾਜ ਕਹਿੰਦੇ ਅੱਖੀ ਮੀਟ ਚੱਲਿਆ ਅੰਧਿਆਰਾ, ਦਰ ਘਰ ਦਿਸੇ ਨਾ ਪਾਈ। ਨਾ ਦਰ ਦਾ ਭੇਤ ਆਉਣਾ ਹੈ, ਨਾ ਹੀ ਘਰ ਦਾ ਭੇਤ ਆਉਣਾ ਹੈ, ਜਦੋਂ ਅੱਖਾਂ ਮੀਟ ਲਈਆਂ।
ਸੋ ਸਾਡੀ ਜਿਹੜੀ ਭਗਤੀ ਹੈ ਨਾ, ਜੋ ਅਸੀਂ ਅਭਿਆਸ ਕਰਦੇ, ਸਾਡਾ ਤੇ ਖੋਲ੍ਹ ਕੇ ਅੱਖਾਂ ਅਭਿਆਸ। ਤੇ ਜਦੋਂ ਖੋਲ੍ਹ ਕੇ ਅੱਖਾਂ ਅਭਿਆਸ ਕੀਤਾ, ਹੁਣ ਬਹੁਤੇ ਜੀਵ ਇਹ ਗੱਲ ਕਹਿੰਦੇ ਕਹਿੰਦੇ ਕਿ ਖੋਲ੍ਹ ਕੇ ਅਭਿਆਸ ਕਰਾਂਗੇ ਅੱਖਾਂ ਤੇ ਧਿਆਨ ਤੇ ਆਕਾਰਾਂ ਦੇ ਵਿੱਚ ਚੱਲ ਜੂਗਾ ਸਾਹਮਣੇ, ਚੀਜ਼ਾਂ ਦੇ ਵਿੱਚ ਧਿਆਨ ਚੱਲ ਜੂ, ਮਾਲਕ 'ਚ ਕਿਵੇਂ ਧਿਆਨ ਜਾਊਗਾ? ਇੱਥੇ ਹੀ ਪਰਮਾਤਮਾ ਪਿਆਰਿਓ, ਇਹੀ ਤੇ ਭਰਮ ਹੈ। ਜੇ ਆਕਾਰ ਇੱਥੇ ਨੇ ਤੇ ਨਿਰਾਕਾਰ ਵੀ ਇੱਥੇ ਹੀ ਹੈ। ਆਕਾਰਾਂ ਦੇ ਵਿੱਚ ਹੀ ਨਿਰਾਕਾਰ ਹੈ, ਨਿਰਾਕਾਰ ਦੇ ਵਿੱਚ ਹੀ ਆਕਾਰ ਨੇ। ਠੀਕ ਹੈ ਨਾ, ਦੋਨੋਂ ਚੀਜ਼ਾਂ ਇਕੱਠੀਆਂ ਹੀ ਨੇ। ਮਾਇਆ ਕਹਿੰਦੇ ਮਾਇਆ ਬ੍ਰਹਮ ਰਮੇ ਸਭ ਸੰਗ, ਦੋਨੋਂ ਇਕੱਠੇ ਹੀ ਨੇ। ਪਰ ਆਪਾਂ ਨੇ ਇਹੀ ਚੀਜ਼ ਤੇ ਜਾ ਸਿੱਖਣੀ ਆ ਕਿ ਆਪਾਂ ਆਕਾਰਾਂ ਨੂੰ ਦੇਖਦੇ, ਨਿਰਾਕਾਰ ਨੂੰ ਦੇਖਣ ਦਾ ਹੀ ਤੇ ਆਪਾਂ ਗਿਆਨ ਲੈਣਾ ਕਿ ਇਸ ਤਰੀਕੇ ਨਾਲ ਆਪਾਂ ਆਕਾਰ ਵੇਖਦੇ ਹਾਂ, ਇਸ ਤਰੀਕੇ ਨਾਲ ਆਪਾਂ ਨਿਰਾਕਾਰ ਨੂੰ ਦੇਖ ਲੈਣਾ। ਇਹੀ ਤਾਂ ਆਪਾਂ ਗਿਆਨ ਲੈਣਾ ਪਿਆਰਿਓ। ਹੈ ਦੋਨੋਂ ਇਕੱਠੇ ਹੀ ਹੈ। ਪਰ ਪਿਆਰਿਓ ਫਿਰ ਤਰਸ ਵੀ ਆਉਂਦਾ ਇਹਨਾਂ ਨੂੰ। ਕਈ ਜੀਵ ਵਿਚਾਰੇ ਵਿਰਲਾਪ ਕਰਦੇ ਆ, ਰੋਂਦੇ ਆ, ਤੜਫਦੇ ਆ, ਕਹਿੰਦੇ ਸਾਨੂੰ ਮਿਲਿਆ ਨਹੀਂ ਅਜੇ ਤੱਕ। ਤੇ ਫਿਰ ਜਦੋਂ ਪੁੱਛਦੇ ਆ ਕਿ ਕਿਸ ਤਰੀਕੇ ਨਾਲ ਅਭਿਆਸ ਕੀਤਾ, ਉਹ ਕਹਿੰਦੇ ਇਸ ਤਰੀਕੇ ਨਾਲ ਕਰਦੇ। ਫਿਰ ਹੁੰਦਾ ਵੀ ਇਹ ਪਿਆਰੇ ਨਹੀਂ ਮਿਲਣਾ ਏਦਾਂ, ਇੱਥੇ ਸਾਹਮਣੇ ਹੀ ਹੈ ਸਾਡੇ, ਇਹ ਚੀਜ਼ ਨੂੰ ਮੰਨ ਲਓ ਬਸ। ਇੱਕ ਚੀਜ਼ ਨੂੰ ਯਾਦ ਰੱਖਿਓ ਕਿ ਮਾਲਕ ਹਰ ਵਕਤ ਸਾਡੇ ਸਾਹਮਣੇ ਹੀ ਹੈ, ਕਿਤੇ ਦੂਰ ਨਹੀਂ ਹੈ ਸਾਡੇ ਤੋਂ। ਪਰ ਇਹ ਹੈ ਕਿ ਆਪਾਂ ਨੂੰ ਵੇਖਣਾ ਨਹੀਂ ਆਉਂਦਾ। ਆਪਾਂ ਸੰਸਾਰ ਨੂੰ ਵੇਖਦੇ, ਆਪਾਂ ਮਾਲਕ ਨੂੰ ਨਹੀਂ ਦੇਖਦੇ। ਤੇ ਜਿੱਥੇ ਵੇਖਣ ਦੀ ਗੱਲ ਆਉਂਦੀ ਆਪਾਂ ਅੱਖਾਂ ਮੀਟ ਲੈਂਦੇ, ਜਿੱਥੇ ਮਾਲਕ ਨੂੰ ਵੇਖਣ ਦੀ ਗੱਲ ਆਉਂਦੀ ਹੈ, ਮਾਲਕ 'ਚ ਧਿਆਨ ਲਾਉਣ ਦੀ ਗੱਲ ਆਉਂਦੀ ਹੈ, ਬੰਦਾ ਫਟ ਆਪਣੀ ਅੱਖਾਂ ਬੰਦ ਕਰ ਲੈਂਦਾ। ਤੁਸੀਂ ਗੁਰੂ ਘਰ ਜਾ ਕੇ ਵੇਖੋ, ਉੱਥੇ ਵੀ ਅੱਖਾਂ ਮੀਟ ਕੇ ਬੈਠੇ ਹੋਣਗੇ। ਕੋਈ ਬੋਲ ਕੇ ਸਿਮਰਨ ਕਰ ਰਿਹਾ, ਉਹ ਵੀ ਅੱਖਾਂ ਮੀਟ ਕੇ ਬੈਠੇ ਹੋਣਗੇ। ਕਿੱਥੇ ਵੀ ਜਿੱਥੇ ਅਧਿਆਤਮਿਕ ਗੱਲ ਆਉਂਦੀ, ਕੋਈ ਕਿਸੇ ਦੀ ਕਥਾ ਹੀ ਸੁਣ ਰਿਹਾ ਹੋਊਗਾ ਨਾ, ਭਾਵੇਂ ਕੋਈ ਤ੍ਰੈ ਗੁਣੀ ਕਥਾ ਸੁਣ ਰਿਹਾ, ਭਾਵੇਂ ਚੌਥੇ ਪਦ ਦੀ ਕੋਈ ਵਿਚਾਰ ਸੁਣ ਰਿਹਾ, ਉੱਥੇ ਵੀ ਅੱਖਾਂ ਮੀਟ ਕੇ ਲੋਕ ਬੈਠੇ ਹੋਣਗੇ। ਕਿਉਂਕਿ ਇਹਨਾਂ ਨੂੰ ਲੱਗਦਾ ਵੀ ਇੱਥੇ ਅੱਖਾਂ ਹੀ ਮੀਟਣੀਆਂ ਨੇ। ਕਨਸੈਪਟ ਹੀ ਗਲਤ ਹੈ ਪਿਆਰਿਓ। ਸਾਨੂੰ ਗੁਰਬਾਣੀ ਨੇ ਅੰਦਰ ਕਹਿ ਤਾ, ਆਪਾਂ ਇੱਧਰ ਅੰਦਰ ਖੋਜਣਾ ਸ਼ੁਰੂ ਕਰ ਦਿੱਤਾ। ਅੰਦਰ ਖੋਜਣ ਵਾਸਤੇ ਸਾਨੂੰ ਪਹਿਲਾਂ ਸੋਝੀ ਆਉਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਅੰਦਰ ਕਿਵੇਂ ਜਾਣਾ। ਇੱਥੇ ਹੀ ਅੰਦਰ ਸਾਡਾ ਇਹੀ ਹੈ, ਖਾਲੀ ਖਲਾ ਦੇ ਵਿੱਚ ਹੀ, ਇੱਥੇ ਕੰਚਨ ਕਾਇਆ ਸਾਡੀ। ਕਿਉਂਕਿ ਅਸੀਂ ਸੋਚਦੇ ਕਿ ਏਡਾ ਕੁ ਸਰੀਰ ਆ ਸਾਡਾ ਬਸ। ਪਰ ਮਹਾਰਾਜ ਤੇ ਕਹਿੰਦੇ ਆ ਕਿ ਤੁਹਾਡੇ ਸਰੀਰ ਦੇ ਅੰਦਰ ਹੀ ਪਰਮਾਤਮਾ ਹੈ, ਤੇ ਪਰਮਾਤਮਾ ਤੇ ਬੇਅੰਤ ਹੈ। ਤੇ ਜੇ ਪਰਮਾਤਮਾ ਬੇਅੰਤ ਹੈ, ਫਿਰ ਸਰੀਰ ਏਡਾ ਕੁ ਥੋੜ੍ਹੀ ਹੋਊਗਾ, ਫਿਰ ਸਰੀਰ ਵੀ ਬੇਅੰਤ ਹੋਊਗਾ। ਇਹੀ ਚੀਜ਼ ਦਾ ਤੇ ਪਿਆਰਿਓ ਆਪਾਂ ਭੇਤ ਲੈਣਾ ਨਾ, ਇਹੀ ਚੀਜ਼ ਦਾ ਤੇ ਆਪਾਂ ਗਿਆਨ ਲੈਣਾ। ਫਿਰ ਇਹੀ ਤੇ ਭਟਕਣਾ ਆਪਾਂ ਖਤਮ ਕਰਨੀ ਹੈ। ਜੇ ਬੇਅੰਤ ਨੂੰ ਮਿਲਣਾ ਹੈ ਨਾ, ਤੇ ਫਿਰ ਆਪਾਂ ਇਸ ਚੀਜ਼ ਨੂੰ ਸਮਝੀਏ ਕਿ ਸਾਡੀ ਕਾਇਆ ਵੀ ਬੇਅੰਤ ਹੈ, ਇੰਨੀ ਕੁ ਨਹੀਂ ਹੈ ਸਿਰ ਤੋਂ ਲੈ ਕੇ ਪੈਰਾਂ ਤੱਕ। ਇਸ ਕਰਕੇ ਪਹਿਲਾਂ ਕਾਇਆ ਦੀ ਖੋਜ ਕਰੀਏ ਕਿ ਜਿਹੜੀ ਪ੍ਰਗਟ ਕਾਇਆ ਉਹ ਤੇ ਦਿਖਦੀ ਹੈ, ਉਹ ਕਿਹੜੀ ਕਾਇਆ ਜਿਹੜੀ ਗੁਪਤ ਹੈ। ਉਹ ਸਰੀਰ ਦਾ ਇੱਕ ਹਿੱਸਾ ਜਿਹਨੂੰ ਮਹਾਰਾਜ ਕਹਿੰਦੇ ਆ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉਹ ਗੁਪਤ ਹਿੱਸਾ, ਉਹ ਕੰਚਨ ਕਾਇਆ, ਜਦੋਂ ਆਪਾਂ ਉਹਦੀ ਖੋਜ ਕਰਾਂਗੇ ਨਾ, ਤੇ ਫਿਰ ਸਾਨੂੰ ਉੱਥੇ ਪਰਮੇਸ਼ਰ ਵੀ ਮਿਲੇਗਾ, ਫਿਰ ਨਾਮ ਵੀ ਮਿਲੇਗਾ ਪ੍ਰਕਾਸ਼ ਦੇ ਰੂਪ ਵਿੱਚ। ਇਸ ਕਰਕੇ ਪਿਆਰਿਓ, ਜਿਹੜੇ ਤਰੀਕਿਆਂ ਨਾਲ ਆਪਾਂ ਲੱਗੇ ਪਏ ਆ ਨਾ ਪਿਆਰੇ, ਜੀਵਨ ਅੱਗੇ ਨਿਕਲ ਗਿਆ ਸਾਰਾ, ਰਹਿੰਦੀ ਖੁੰਦੀ ਉਮਰ ਵੀ ਨਿਕਲ ਜਾਣੀ ਹੈ, ਕੁਛ ਨਹੀਂ ਹੈ, ਮਨੁੱਖਾ ਜਨਮ ਹਾਰ ਕੇ ਚਲਾ ਜਾਵਾਂਗੇ, ਬਾਅਦ ਚ ਪਤਾ ਨਹੀਂ ਇਹ ਮੌਕਾ ਮਾਲਕ ਨੇ ਦੇਣਾ ਵੀ ਹੈ ਕਿ ਨਹੀਂ ਦੇਣਾ। ਇਸ ਕਰਕੇ ਆਪਾਂ ਇਸ ਚੀਜ਼ ਨੂੰ ਸਮਝਣਾ ਹੈ ਕਿ ਇਹ ਕਨਸੈਪਟ ਹੀ ਗਲਤ ਹੈ। ਜੇ ਸੰਸਾਰ ਨੂੰ ਅੱਖਾਂ ਖੋਲ੍ਹ ਕੇ ਦੇਖਣਾ ਹੈ, ਨਿਰੰਕਾਰ ਨੂੰ ਵੀ ਅੱਖਾਂ ਖੋਲ੍ਹ ਕੇ ਹੀ ਦੇਖਣਾ ਹੈ। ਬਸ ਇਹ ਹੈ ਕਿ ਆਕਾਰਾਂ ਨੂੰ ਦੇਖਣ ਦਾ ਸਾਨੂੰ, ਸੰਸਾਰ ਨੂੰ ਦੇਖਣ ਦਾ ਸਾਨੂੰ ਤਰੀਕਾ ਹੁੰਦਾ ਹੈ, ਨਿਰਾਕਾਰ ਨੂੰ ਦੇਖਣ ਵਾਸਤੇ ਇਹਨਾਂ ਦੋ ਦ੍ਰਿਸ਼ਟੀ ਨੂੰ ਸਾਨੂੰ ਇੱਕ ਕਰਨਾ ਪੈਣਾ ਪਹਿਲਾਂ। ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਤ੍ਰੈ ਗੁਣ ਮਾਇਆ ਮੋਹ ਵਿਆਪੇ, ਤੁਰੀਆ ਗੁਣ ਹੈ ਗੁਰਮੁਖ ਲਹੀਆ, ਏਕ ਦ੍ਰਿਸ਼ਟ ਸਭ ਸਮ ਕਰ ਜਾਣੇ, ਨਦਰੀ ਆਵੇ ਸਭ ਬ੍ਰਹਮ ਪਸਰੀਆ। ਇੱਕ ਦ੍ਰਿਸ਼ਟ, ਆਪਾਂ ਦੋ ਦ੍ਰਿਸ਼ਟੀਆਂ ਦੇ ਵਿੱਚ ਇਹਨੂੰ ਇੱਕ ਕਰਨ ਦਾ ਸਾਨੂੰ ਭੇਤ ਆਉਣਾ ਚਾਹੀਦਾ। ਤੇ ਮਹਾਰਾਜ ਕਹਿੰਦੇ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਏ, ਖੋਲ ਕੇ ਅੱਖਾਂ, ਤੇ ਫਿਰ ਪਤਾ ਲੱਗ ਜਾਏਗਾ ਕਿ ਮਾਇਆ ਵੀ ਇੱਥੇ ਹੀ ਹੈ ਤੇ ਬ੍ਰਹਮ ਵੀ ਇੱਥੇ, ਇੱਥੇ ਸਾਡੇ ਸਾਹਮਣੇ ਹਰ ਵਕਤ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜ਼ਮੀਨ ਜ਼ਬਾਨ ਕੇ ਵਿਖੇ ਸਮਸਤ ਏਕ ਜੋਤ ਹੈ, ਸਾਰੇ ਪਾਸੇ ਨਾ ਘਾਟ ਹੈ ਨਾ ਬਾੜ ਹੈ, ਨਾ ਬਾੜ ਘਾਟ ਹੋਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਇੱਕ ਹੀ ਜੋਤ ਹੈ ਪਰਮੇਸ਼ਰ ਦੀ, ਇੱਥੇ ਆਓ ਬੈਠਾ। ਜਿਹਨੂੰ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਆ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਸੁਨ ਚ ਬੈਠਾ। ਸੁਨ ਕਿਹਨੂੰ ਕਹਿੰਦੇ? ਜਿੱਥੋਂ ਸਵਾਸ ਆ ਰਹੇ ਨੇ, ਪਵਨ ਕਾ ਵਾਸਾ ਸੁਨ ਨਿਵਾਸਾ। ਕਿੱਥੋਂ ਆ ਰਹੇ ਸਵਾਸ? ਸਾਹਮਣੇ ਆ ਰਹੇ ਨਾ, ਅੰਦਰੋਂ ਤਾਂ ਨਹੀਂ ਨਿਕਲਦੇ। ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਕਿੱਥੇ ਹੈ ਜੋਤ? ਸਾਹਮਣੇ ਹੀ ਹੈ ਨਾ। ਤੇ ਫੇਰ ਆਪਾਂ ਅੱਖਾਂ ਕਿਉਂ ਮੀਟ ਲਈਆਂ? ਫਿਰ ਤੇ ਇਹਨੂੰ ਦੇਖਣਾ ਚਾਹੀਦਾ ਸਾਹਮਣੇ ਵਾਲੇ ਨੂੰ। ਇਸ ਕਰਕੇ ਕਨਸੈਪਟ ਗਲਤ ਹੈ ਇਹ ਵਾਲਾ।
ਜੋ ਪ੍ਰੈਕਟੀਕਲ ਕਰੇਗਾ ਉਹ ਨਹੀਂ ਮੰਨੇਗਾ ਇਸ ਚੀਜ਼ ਨੂੰ। ਜਿਹਨੇ ਸਿਰਫ ਅਜੇ ਪੜ੍ਹਿਆ ਸੁਣਿਆ ਹੀ ਹੈ, ਉਹ ਪਿਆਰੇ ਇਹਨਾਂ ਚੀਜ਼ਾਂ ਦੇ ਉੱਤੇ ਯਕੀਨ ਕਰੂਗਾ। ਇਸ ਕਰਕੇ ਬਿਨਾਂ ਪ੍ਰੈਕਟੀਕਲ ਤੋਂ ਪਿਆਰੇ ਇਹ ਚੀਜ਼ਾਂ ਸਾਨੂੰ ਨਹੀਂ ਸਮਝ ਆਉਂਦੀਆਂ, ਆਪਾਂ ਇਹ ਗਲਤ ਕਰ ਲੈਂਦੇ ਹਾਂ। ਮਹਾਰਾਜ ਨੇ ਸਾਨੂੰ ਅਨੇਕਾਂ ਤਰੀਕਿਆਂ ਨਾਲ ਬਾਣੀ ਦੇ ਵਿੱਚ ਸਮਝਾਇਆ। ਇਸ ਕਰਕੇ ਕਿਸ ਤਰੀਕੇ ਨਾਲ ਆਪਾਂ ਉਹ ਦੇਖਣਾ ਹੈ, ਉਹਦੇ ਵਾਸਤੇ ਮਹਾਰਾਜ ਨੇ ਸਾਨੂੰ ਬਾਣੀ ਦੇ ਵਿੱਚ ਹੀ ਸਮਝਾਇਆ ਕਿ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਅੰਨੇ ਹੋਏ ਨੇਤਰਾਂ ਨੂੰ, ਜਿਹੜੇ ਅਗਿਆਨਤਾ ਦੇ ਵਿੱਚ ਨੇਤਰ ਨੇ, ਮਹਾਰਾਜ ਕਹਿੰਦੇ ਇਹਨਾਂ ਨੂੰ ਗਿਆਨ ਦਿਓ। ਕਿਹੜਾ ਗਿਆਨ ਦਿਓ? ਮਾਲਕ ਨੂੰ ਵੇਖਣ ਦਾ ਗਿਆਨ। ਮਹਾਰਾਜ ਕਹਿੰਦੇ ਆ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਜਿਨ੍ਹਾਂ ਦੇ ਨੇਤਰਾਂ ਦੇ ਵਿੱਚ ਪੈ ਜਾਂਦਾ ਹੈ ਗਿਆਨ ਦਾ ਸੁਰਮਾ, ਮਹਾਰਾਜ ਕਹਿੰਦੇ ਤਾ ਕੋ ਸਰਬ ਪ੍ਰਗਾਸਾ, ਫਿਰ ਉਹਨਾਂ ਨੂੰ ਨਜ਼ਰ ਆ ਜਾਂਦਾ। ਜਿਹੜੇ ਅਗਿਆਨਤਾ ਦੇ ਵਿੱਚ ਨੇ, ਜਿਨ੍ਹਾਂ ਨੂੰ ਗਿਆਨ ਨਹੀਂ ਮਿਲਦਾ, ਅਗਿਆਨ ਅੰਧੇਰ ਹੈ ਸੂਝਸ ਨਾਹੀ ਬਾਉੜ ਬਾਉੜ ਪਰਮਾਤਾ। ਮਹਾਰਾਜ ਕਹਿੰਦੇ ਉਹ ਭਰਮ ਦੇ ਵਿੱਚ ਰਹਿੰਦੇ ਆ, ਉਹ ਆਉਣ ਜਾਣ ਦੇ ਗੇੜ ਵਿੱਚ ਰਹਿੰਦੇ ਆ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਮਾਲਕ ਨੂੰ ਦੇਖਣ ਦਾ ਜਿਨ੍ਹਾਂ ਕੋਲ ਗਿਆਨ ਨਹੀਂ ਹੈ। ਤੇ ਜਿਹੜੇ ਦੇਖ ਲੈਂਦੇ ਆ ਉਹ ਸਾਨੂੰ ਗਿਆਨ ਦਿੰਦੇ ਆ ਫਿਰ ਦੇਖਣ ਦਾ। ਉਹ ਤਾਂ ਕਹਿੰਦੇ ਦੇਖਣਾ ਹੀ ਭਗਤੀ ਹੈ, ਤੇ ਦੇਖਣ ਵਾਸਤੇ ਅੱਖਾਂ ਖੋਲ੍ਹਣੀਆਂ ਪੈਣੀਆਂ ਨੇ, ਨਾ ਕਿ ਅੱਖਾਂ ਬੰਦ ਕਰਨੀਆਂ ਪੈਣੀਆਂ ਨੇ। ਜਿਨ੍ਹਾਂ ਦੇ ਅੰਦਰ ਤੇ ਦੇਖਣ ਦੀ ਚਾਹ ਹੈ ਨਾ, ਜਿਹੜੇ ਤੇ ਦੇਖਣਾ ਚਾਹੁੰਦੇ ਆ, ਇਹ ਵੀਡੀਓ ਉਹਨਾਂ ਵਾਸਤੇ ਜਿਹੜੇ ਦੇਖਣਾ ਚਾਹੁੰਦੇ ਆ, ਜਿਹੜੇ ਚਾਹੁੰਦੇ ਆ ਕਿ ਮੇਰੇ ਨੇਤਰ ਤਰਸਦੇ, ਅੱਖਾਂ ਮੇਰੀਆਂ ਤਰਸਦੀਆਂ, ਮੈਂ ਦੇਖਣਾ ਚਾਹੁੰਦਾ, ਦੱਸੋ ਮੈਨੂੰ ਰਸਤਾ, ਮੈਂ ਦੇਖਣਾ ਚਾਹੁੰਦਾ ਉਹਨੂੰ। ਉਹਦੇ ਵਾਸਤੇ ਤੇ ਪਿਆਰਿਓ ਸਿੱਧਾ ਸਿੱਧਾ ਕਨਸੈਪਟ ਹੈ ਕਿ ਸਭ ਤੋਂ ਪਹਿਲਾਂ ਤੇ ਆਹ ਭਰਮ ਹਟਾਓ ਆਪਣਾ, ਆਹ ਅੱਖਾਂ ਬੰਦ ਕਰਨ ਵਾਲਾ, ਅੱਖਾਂ ਖੋਲੋ ਪਹਿਲਾਂ, ਜਿਸ ਵੀ ਤਰੀਕੇ ਲੱਗੇ ਹੋਏ ਹੋ ਅੱਖਾਂ ਖੋਲੋ ਪਹਿਲਾਂ, ਤੇ ਫਿਰ ਉਹ ਗਿਆਨ ਲਵੋ, ਉਹ ਗੁਰ ਲਵੋ, ਉਹ ਵਿਧੀ ਲਵੋ, ਤਰੀਕਾ ਲਵੋ। ਉਹ ਗੁਰ ਦਾ ਗਿਆਨ ਕਿਸ ਗਿਆਨ ਦੇ ਦੁਆਰਾ ਇਹਨਾਂ ਅੱਖਾਂ ਦੇ ਨਾਲ ਮਾਲਕ ਨੂੰ ਦੇਖਿਆ ਜਾ ਸਕਦਾ ਹੈ, ਉਹ ਗਿਆਨ ਲਵੋ ਫਿਰ, ਤੇ ਉਹ ਗਿਆਨ ਲੈ ਕੇ ਫਿਰ ਉਹਨੂੰ ਦੇਖਣਾ ਸ਼ੁਰੂ ਕਰੋ। ਤੇ ਫਿਰ ਉੱਥੇ ਸਾਲਾਂ ਨਹੀਂ ਲੱਗਣਗੇ, ਉੱਥੇ ਦਿਨਾਂ ਦੇ ਵਿੱਚ ਹੀ ਮਹਾਰਾਜ ਦੀ ਕਿਰਪਾ ਵਰਤਣੀ ਸ਼ੁਰੂ ਹੋ ਜਾਣੀ ਹੈ। ਬਸ ਇਹ ਕਿ ਆਪਣਾ ਗਿਆਨ ਨਾ ਹੋਵੇ, ਆਪਣੀ ਮੱਤ ਨਾ ਹੋਵੇ, ਇਹ ਨਾ ਹੋਵੇ ਕਿ ਮੈਨੂੰ ਸਭ ਕੁਝ ਪਤਾ ਹੈ ਜੀ, ਮੈਨੂੰ ਸਭ ਕੁਝ ਪਤਾ ਹੈ, ਮੈਂ ਨਹੀਂ ਮੰਨਦਾ ਇਹਨਾਂ ਚੀਜ਼ਾਂ ਨੂੰ, ਮੇਰੇ ਕੋਲ ਆਪਣਾ ਬੜਾ ਗਿਆਨ ਹੈ। ਫਿਰ ਉਹ ਦੁਚਿੱਤੀ ਦੇ ਵਿੱਚ ਰਹੋਗੇ ਪਿਆਰਿਓ। ਫਿਰ ਉਹ ਭਰਮ ਹੈ, ਜਿੰਨਾ ਮਰਜ਼ੀ ਆਪਣੇ ਅੰਦਰ ਪਾਲੀ ਜਾਓ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਈ ਚਲੇ ਗਏ ਨੇ ਸੰਸਾਰ ਦੇ ਵਿੱਚੋਂ, ਆਪਾਂ ਵੀ ਫਿਰ ਚਲੇ ਜਾਣਾ ਇਦਾਂ ਹੀ। ਤੇ ਵੇਖ ਲਵਾਂਗੇ, ਉਸ ਮਾਲਕ ਦੇ ਨਾਲ ਪਿਆਰ ਪਾ ਲਵਾਂਗੇ। ਇਹ ਹੈ ਕਿ ਜਿਹੜਾ ਸਾਨੂੰ ਗੁਰਬਾਣੀ ਨੇ ਮਕਸਦ ਲਾਇਆ ਉਹਨੂੰ ਮਿਲਣ ਦਾ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਉਹ ਮਕਸਦ ਸਾਡਾ ਪੂਰਾ ਹੋ ਜਾਵੇਗਾ।
ਤੇ ਜੀਵਨ ਦੇ ਵਿੱਚ ਆਨੰਦ ਬਣਨਾ ਸ਼ੁਰੂ ਹੋ ਜਾਵੇਗਾ। ਇਸ ਕਰਕੇ ਜਿਹੜੇ ਵੀ ਵੇਖਣਾ ਚਾਹੁੰਦੇ ਆ ਤੁਸੀਂ ਦੱਸ ਦਿਓ। ਕਾਫੀ ਜੀਵ ਹੁਣ ਅਭਿਆਸ ਕਰਦੇ ਪਏ ਆ, ਕਈਆਂ ਤੇ ਕਿਰਪਾ ਵੀ ਹੋ ਗਈ, ਆਪਾਂ ਪ੍ਰੈਕਟੀਕਲ ਵੀ ਨਾਲ ਸ਼ੇਅਰ ਕਰਦੇ ਪਏ ਆ ਹੁਣ ਤੇ। ਤੇ ਜਿਹੜਾ ਜਿਹੜਾ ਵੀ ਲਾਹਾ ਲੈਣਾ ਚਾਹੁੰਦਾ, ਤੜਫ ਵਾਲਾ ਜੀਵ ਹੈ, ਉਹ ਲਾਹਾ ਲੈ ਸਕਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਡਿਸਕ੍ਰਿਪਸ਼ਨ ਦੇ ਵਿੱਚ ਵੀ ਆਪਾਂ ਡਿਟੇਲ ਪਾਈ ਹੋਈ ਹੈ, ਤੁਸੀਂ ਸਾਰਾ ਉਹਦੇ ਵਿੱਚ ਵੀ ਜਾ ਕੇ ਪੜ੍ਹ ਸਕਦੇ ਹੋ। ਸੋ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀ। ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।